ਆਏ ਦਿਨ ਲੁੱਟ-ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਪਰ ਪੰਜਾਬ ਪੁਲਿਸ ਆਰਾਮ ਫਰਮਾਨ ਵਿੱਚ ਹੀ ਵਿਅਸਤ ਹੈ। ਜੀ ਹਾਂ, ਫਿਰੋਜ਼ਪੁਰ ਵਿੱਚ ਤੈਨਾਤ PCR, ਜਿਨ੍ਹਾਂ ਦੇ ਸਿਰ ਉੱਪਰੋਂ ਸੁਰੱਖਿਆ ਦਾ ਜ਼ਿੰਮਾ ਹੈ, ਹਰ ਘੜੀ ਤਿਆਰ ਬਰ ਤਿਆਰ ਰਹਿਣ ਦੀ ਜ਼ਿੰਮੇਵਾਰੀ ਹੈ ਕਿ ਜੇਕਰ ਕੋਈ ਘਟਨਾ ਹੁੰਦੀ ਹੈ ਤਾਂ ਉਹ ਉਸੇ ਸਮੇਂ ਹੀ ਚੌਕਸੀ ਨਾਲ ਉਸ ਨੂੰ ਰੋਕ ਸਕਣ। ਪਰ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਆਪਣੇ ਆਪ ਵਿੱਚ ਪੰਜਾਬ ਪੁਲਿਸ ਦੀ ਮੁਸਤੈਦੀ ਤੇ ਸਵਾਲ ਖੜੇ ਕਰਦਿਆਂ ਦੀ। ਕਮਿਸ਼ਨਰ ਦਫ਼ਤਰ ਦੇ ਬਾਹਰ ਚੌਂਕ ਦੇ ਅਦਾਲਤਾਂ ਜਿੱਥੇ ਹਰ ਸਮੇਂ ਸੁਰੱਖਿਆ ਤੈਨਾਤ ਰਹਿੰਦੀ ਹੈ, ਉੱਥੇ ਹੀ ਇੱਕ ਮਹਿਲਾ ਨਾਲ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ ਅਤੇ PCR police ਦੇਖਦੀ ਹੀ ਦੇਖਦੀ ਰਹਿ ਜਾਂਦੀ ਹੈ ਤੇ ਆਪਣੀ ਛੋਟੀ ਬੱਚੀ ਨਾਲ ਰੋ ਰੋ ਕੇ ਆਪਣੀ ਦਾਸਤਾਂ ਸੁਣਾਉਂਦੀ ਹੋਈ ਇਸ ਮਹਿਲਾ ਦਾ ਨਾਮ ਸਵੀਤਾ ਹੈ, ਜੋ ਬੱਸ ਤੋਂ ਉਤਰੀ ਸੀ। ਆਪਣੀ ਭੈਣ ਦੇ ਘਰ ਉਸਨੇ ਜਾਣਾ ਸੀ। ਜਿਸ ਤਰ੍ਹਾਂ ਹੀ ਉਸਨੇ ਸੁਨੇਹਾ ਦੇਣ ਲਈ ਫਿਰੋਜ਼ਪੁਰ ਪਹੁੰਚੀ ਤਾਂ ਉਸਨੇ ਆਪਣੀ ਭੈਣ ਨੂੰ ਫੋਨ ਕੀਤਾ ਤੇ ਪਿੱਛੋਂ ਆ ਰਹੇ ਦੋ ਲੁਟੇਰਿਆਂ ਨੇ ਉਸਦੇ ਕੰਨ ਨਾਲੋਂ ਫੋਨ ਖੋਹ ਕੇ ਲੈ ਗਏ ਤੇ ਮਹਿਲਾ ਰੋਂਦੀ ਵਿਲਕਦੀ ਰਹਿ ਗਈ।
ਕੀ ਤੁਹਾਡਾ?
ਮੇਰਾ ਨਾਮ ਸਵਿਤਾ ਹੈ।
ਸਭ ਤੱਕ ਕਿੱਥੇ ਉਤਰੇ ਤੁਸੀਂ ਹੁਣੇ?
ਬਾਜ ਵਾਲੇ ਚੌਂਕ।
ਬਾਜ ਵਾਲੇ ਚੌਂਕ 'ਚ। ਤੇ ਹੁਣ ਕਿੱਧਰ ਜਾ ਰਹੇ ਸੀ ਤੁਸੀਂ?
ਮੈਂ ਉਹਦੀ ਭੈਣ ਨੂੰ ਫੋਨ ਕੀਤਾ ਸੀ, ਉਹਨੇ ਲੈਣ ਆਉਣਾ ਸੀ ਤਾਂ ਮੈਨੂੰ।
ਅੱਛਾ, ਫੋਨ ਕਰ ਰਹੇ ਸੀਗੇ?
ਹਾਂਜੀ, ਮੈਂ ਕਿਹਾ ਮੈਂ ਆ ਅਸੀਂ ਲੈਣ ਆਣੇ, ਅਸੀਂ ਇੱਥੇ ਆ ਗਏ ਆ ਬਾਜ ਵਾਲੇ ਚੌਂਕ, ਤੂੰ ਲੈਣ ਆ ਜਾ ਸਾਨੂੰ।
ਅੱਛਾ।
ਕਹਿੰਦੀ ਮੈਂ ਆ ਰਹੀ, ਉਹਦਾ ਫੋਨ ਵੀ ਵਿੱਚੇ ਹੀ ਲੱਗਾ ਰਿਹਾ।
ਲੱਗੇ ਹੀ ਰਹਿ ਗਿਆ, ਨਾਲ ਹੀ ਲੈ ਗਏ?
ਹਾਂਜੀ।
ਅੱਛਾ, ਪਿੱਛੋਂ ਆਏ ਨੇ ਮਗਰੋਂ?
ਪਿੱਛੋਂ ਹੀ ਆਏ ਨੇ, ਪਤਾ ਹੀ ਨਹੀਂ ਲੱਗਣ ਦਿੱਤਾ ਉਹਨਾਂ ਨੇ।
ਹਾਂ, ਹੁਣ ਤੁਹਾਡੀ ਕੀ ਵੀ ਦਿਨ ਦਿਹਾੜੇ ਲੁੱਟਾਂ ਹੋਈ ਜਾਂਦੀਆਂ ਨੇ, ਕੀ ਕਹਿਣਾ ਤੁਹਾਡਾ ਵੀ ਆਹ ਸ਼ਰੇਆਮ ਹੀ ਹੋ ਰਹੀਆਂ ਨੇ?
ਅਸੀਂ ਕਹਿਣਾ ਵੀ ਇਹਨਾਂ ਨੂੰ ਜੜੋਂ ਮਟਾਓ ਜਿਹੜਾ ਲੁੱਟਾਂ ਖੋਹਾਂ ਕਰਦੇ ਨੇ। ਮੇਰੇ ਘਰ ਵਾਲੇ ਦੀ ਡੈਥ ਹੋਈ ਹੋਈ ਹੈ।
ਅੱਛਾ ਅੱਛਾ।
ਮੇਰਾ ਨਾਮ ਜਤਿੰਦਰ ਹੈ ਜੀ।
ਜਤਿੰਦਰ, ਕੀ ਦੇਖਿਆ ਹੁਣੇ ਜਿਹੜਾ?
ਜਸਟ 5 ਮਿੰਟ ਦੀ ਗੱਲ ਹੈ ਜੀ, 5 ਮਿੰਟ ਵੀ ਨਹੀਂ ਹੋਏ, 2 ਮਿੰਟ ਹੋਏ ਆ ਹੁਣੇ। ਸਾਡੇ ਸਾਹਮਣੇ ਹੁਣੇ ਲੰਘ ਕੇ ਗਏ ਆ, ਪਤਾ ਹੀ ਨਹੀਂ ਲੱਗਿਆ ਇੱਕਦਮ, ਨਹੀਂ ਤਾਂ ਰੋਕਣਾ।
ਕੀ ਮੋਟਰਸਾਈਕਲ ਤੇ ਆ ਰਹੇ ਸੀ?
ਉਹਦੇ ਮਗਰ ਭੱਜੇ ਆ। ਪੁਲਿਸ ਵਾਲੇ ਬੈਠੇ ਆ, ਕੁਰਸੀਆਂ ਪਈਆਂ ਦੇਖੋ।
ਕੀ ਪੁਲਿਸ ਵਾਲੇ ਇੱਥੇ ਬੈਠੇ ਤਾਂ ਵੀ
ਨਿਕਲ ਗਏ ਉਹਨਾਂ ਨਹੀਂ, ਆ ਮੀਡੀਆ ਸਾਹਿਬ ਆਏ ਹੁਣੇ, ਉਹ ਨਿਕਲ ਗਏ ਉਹ ਵੇਖ ਕੇ ਇਹਨਾਂ ਨੂੰ।
ਹੈ ਹੀ ਨਹੀਂ ਪੁਲਿਸ ਵਾਲੇ।
ਹਾਂ ਹਾਂ ਹਾਂ
ਆ ਹੁਣੇ ਇੱਥੇ ਬੈਠੇ ਆ, ਵੇਖੋ ਕੁਰਸੀਆਂ, ਮਾੜਾ ਘੁਮਾਓ ਇੱਧਰ ਕੁਰਸੀਆਂ।
ਹਾਂ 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 ਫਿਰ ਨਿਕਲ ਗਏ
ਬੈਠੇ ਸੀ ਤੇ ਆਰਾਮ ਨਾਲ ਮੋਬਾਈਲ ਚਲਾ ਰਹੇ, ਆਰਾਮ ਨਾਲ ਬੈਠੇ।
ਸਾਹਮਣੇ ਕੋਲੋਂ ਲੰਘੇ।
ਇਹਨਾਂ ਦੇ ਕੋਲੋਂ ਹੀ ਲੁੱਟ ਹੋ ਗਈ, ਪੁਲਿਸ ਦੇ ਕੋਲੋਂ ਲੁੱਟ ਹੋਈ।
ਪੁਲਿਸ ਰਹਿ ਗਈ ਫਿਰੋਜ਼ਪੁਰ ਦੇ।
ਜਨਾਨੀ ਭੱਗੀ ਭਗੀ ਆਏ।
ਹਾਂਜੀ ਹਾਂਜੀ।
ਤੇ ਉਹ ਕਿਤੇ ਫੋਨ ਕਰਨ ਲਈ ਸੀ ਆਪਣੇ ਕਿਸੇ ਰਿਸ਼ਤੇਦਾਰ ਨੂੰ, ਤੇ ਅਚਾਨਕ ਹੀ ਪਿੱਛੋਂ ਜਿਹੜੀਆਂ ਤੇਜ਼ੀ ਨਾਲ ਦੋ ਨੌਜਵਾਨ ਆਏ ਸੀ ਮੋਨੇ ਸਿਰ ਤੋਂ, ਤੇ ਇੱਥੋਂ ਸਟੇਟ ਬੈਂਕ ਚੌਂਕ ਤੋਂ ਜਿਹੜੀ ਆਪਣੇ ਚਰਚ ਰੋਡ ਤੇ ਮੇਨ ਰੋਡ ਵੱਲ ਨੂੰ ਬੜੀ ਤੇਜ਼ੀ ਨਾਲ ਮਤਲਬ ਕਿ ਉਹ ਲੰਘੇ ਆ। ਤੇ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਣ ਤੋਂ ਬਾਅਦ ਇਹ ਪਿੱਛੇ ਮੋਟਰਸਾਈਕਲ ਲਾਇਆ, ਤੇ ਪਿੱਛੇ ਮੋਟਰਸਾਈਕਲ ਲਾਉਣ ਦੇ ਬਾਵਜੂਦ ਵੀ ਉਹ ਸਾਨੂੰ ਮਿਲੇ ਨਹੀਂ ਗੇ। ਅੱਗੇ ਵੀ ਅਸੀਂ ਦੋਵਾਂ ਮੋਟਰਸਾਈਕਲ PCR ਨੂੰ ਅਸੀਂ ਉਹਨਾਂ ਨੂੰ ਫੋਨ ਤੇ ਇਨਫੋਰਮੇਸ਼ਨ ਦਿੱਤੀ ਵੀ ਆ ਦੋ ਮੋਨੇ ਨੌਜਵਾਨ ਆ, ਕਾਲੀਆਂ ਉਹਨਾਂ ਦੇ ਜਾਕਟਾਂ ਪਾਈਆਂ ਹੋਈਆਂ ਸੀਗੀਆਂ।
ਹਾਂ ਹਾਂ
ਉਹਨਾਂ ਤੋਂ ਵੀ ਅਸੀਂ ਕਨਫਰਮ ਕੀਤਾ, ਪਰ ਉਹ ਉੱਥੋਂ ਜੀ ਨਹੀਂ ਲੰਘੇ, ਕਿਸੇ ਹੋਰ ਜਗ੍ਹਾ ਵਾਲੀ ਥਾਂ ਤੇ ਪਾਸੇ ਹੋ ਗਏ।
ਤੁਹਾਡੀ PCR ਮਗਰ ਰਾਉਂਡ ਕਰਦੀ ਰਹੀ, ਉਹਨਾਂ ਪਿੱਛੇ ਕਰਦੀ ਰਹੀ?
PCR ਅਸੀਂ ਆਪ ਖੁਦ ਮੋਟਰਸਾਈਕਲ ਲਾਇਆ ਸੀਗਾ।
ਨਹੀਂ ਮਿਲੇ?
ਨਹੀਂ ਮਿਲੇ।
ਡਿਊਟੀ ਵੀ ਤੁਹਾਡੀ ਇੱਥੇ ਸੀਗੀ ਵੈਸੇ?
ਡਿਊਟੀ ਸਾਡੀ ਇੱਥੇ ਸਟੇਟ ਬੈਂਕ ਆਪਣੇ ਇਸ ਏਰੀਏ 'ਚ ਹੀ ਹੈ। ਤੇ ਲੇਕਿਨ ਵਾਰਦਾਤ ਪਿੱਛੇ ਬਾਜਲੇ ਚੌਂਕ 'ਚ ਹੋਈ ਹੈ ਤੇ ਦੋਵਾਂ ਮੋਟਰਸਾਈਕਲਾਂ ਨੂੰ ਅਸੀਂ ਮਤਲਬ ਕਿ ਫੋਨ ਤੇ ਇਨਫੋਰਮੇਸ਼ਨ ਦਿੱਤੀ ਹੈ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਤੇ ਪਰ ਉਹਨਾਂ ਨੂੰ ਵੀ ਉਹ ਇਹੋ ਕਿਸੇ ਜਗ੍ਹਾ ਥਾਂ ਵੀ ਲੰਘ ਗਏ।
ਨਹੀਂ ਮਿਲੇ?
ਨਹੀਂ ਮਿਲੇ।
ਹੁਣ ਤਲਾਸ਼ ਕਰ ਰਹੇ, ਕੀ ਗੱਲ?
ਹਾਂਜੀ।
ਜ਼ਿਕਰਯੋਗ ਹੈ, ਜਿਸ ਜਗ੍ਹਾ ਤੇ ਮਹਿਲਾ ਨਾਲ ਲੁੱਟ ਹੋਈ ਹੈ ਉਹ ਕਮਿਸ਼ਨਰ ਦਫ਼ਤਰ ਦੇ ਬਿਲਕੁਲ ਬਾਹਰ ਹੈ। ਸੈਸ਼ਨ ਜੱਜ ਤੋਂ ਹੋਰ ਅਦਾਲਤਾਂ ਇੱਥੇ ਲੱਗਦੀਆਂ ਨੇ। 24 ਘੰਟੇ ਇੱਥੇ ਸੁਰੱਖਿਆ ਤਾਇਨਾਤ ਹੁੰਦੀ ਹੈ, ਪਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਜਿਨ੍ਹਾਂ ਦੇ ਮੋਢਿਆਂ ਉੱਪਰ ਸੁਰੱਖਿਆ ਦਾ ਜ਼ਿੰਮਾ ਹੈ PCR team, ਉਹ ਕੁਰਸੀਆਂ ਤੇ ਬੈਠ ਕੇ ਆਰਾਮ ਫਰਮਾ ਰਹੇ ਸੀ। ਲੁਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਜਦ ਉਹਨਾਂ ਨੂੰ ਪੁੱਛਿਆ ਗਿਆ ਕਿ ਉਹਨਾਂ ਦੇ ਸਾਹਮਣੇ ਹੀ ਲੁੱਟ ਹੋਈ ਹੈ ਤਾਂ ਅਜੀਬੋ-ਗਰੀਬ ਤਰੀਕੇ ਸੁਣਨ ਨੂੰ ਮਿਲੇ। ਉਹਨਾਂ ਅੱਗੋਂ PCR ਦਾ ਇਤਲਾਹ ਕਰਦੇ ਰਹੇ, ਪਰ ਜਦ ਤੱਕ ਲੁਟੇਰੇ ਫਰਾਰ ਹੋ ਚੁੱਕੇ ਸਨ। ਕਿੰਨੀ ਬੇਬਾਕੀ ਨਾਲ ਪੁਲਿਸ ਵਾਲਾ ਲੁਟੇਰਿਆਂ ਦਾ ਹੁਲੀਆ ਬਿਆਨ ਕਰ ਰਿਹਾ ਹੈ, ਆਪਣੀ ਜ਼ਿੰਮੇਵਾਰੀ ਤੋਂ ਪੱਲਾ ਝਾੜ ਰਿਹਾ ਹੈ। ਇਹ ਕਹਿ ਕੇ ਉਸਨੇ ਅੱਗੇ PCR ਨੂੰ ਇਤਲਾਹ ਕਰ ਦਿੱਤੀ, ਜਦਕਿ ਸਰਕਾਰ ਵੱਲੋਂ ਮੋਟਰਸਾਈਕਲ PCR ਦਿੱਤਾ ਗਿਆ ਕਿ ਉਹ ਚੋਰ ਲੁਟੇਰਿਆਂ ਦਾ ਪਿੱਛਾ ਕਰ ਸਕਣ, ਪਰ ਜਨਾਬ 'ਚ ਇੰਨੀ ਹਿੰਮਤ ਕਿੱਥੇ ਕਿ ਉਹ ਚੋਰਾਂ ਦਾ ਪਿੱਛਾ ਕਰ ਸਕਣ ਤੇ ਉਹਨਾਂ ਨੂੰ ਫੜ ਸਕਣ।